ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ।
ਪਹਿਲਾਂ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਕੇ ਦੱਸੋ ਨਾ ਵੀ ਆਪਾਂ ਕਿੱਥੇ ਬੈਠੇ ਹਾਂ।
ਅੱਜ ਅਸੀਂ ਬੈਠੇ ਹਾਂ ਟੋਇਟਾ ਸ਼ੋਰੂਮ 'ਚ ਅਤੇ ਸਾਡੇ ਗੈਸਟ ਪਹਿਲੇ ਹੀ ਬਾਈ ਦਾ ਨਿੱਘਾ ਸਵਾਗਤ ਕਰਦੇ ਹਾਂ। ਜਾਣਦੇ ਹੋਵੋਗੇ ਬਾਈ ਨੂੰ ਤੁਸੀਂ, ਬਾਈ ਘੁੱਦਾ।
ਨਿੱਘਾ ਸਵਾਗਤ ਕਰਦੇ ਆ ਜੀ।
ਤਰੀਕ ਅੱਜ ਸੱਤ ਜਨਵਰੀ ਸਾਲ ਦੋ ਹਜ਼ਾਰ ਪੱਚੀ,
ਪੱਚੀ
ਉਹ ਛੱਬੀ
ਉਹ ਛੱਬੀ
ਛੱਬੀ ਛੱਬੀ ਬਾਈ।
ਛੱਬੀ ਛੱਬੀ ਪਿੱਛੇ ਹੋ ਗਿਆ ਸੀ ਕੰਮ।
ਮੈਂ ਬਾਈ ਨੂੰ ਦੋ ਹਜ਼ਾਰ ਪੰਦਰਾਂ ਦਾ ਫੋਲੋ ਕਰਦਾ ਗਾ, ਜਦੋਂ ਬਾਈ ਲਿਖਦਾ ਸੀ।
ਫੇਸਬੁੱਕ।
ਚਲੋ ਹੁਣ ਤਾਂ ਬਾਈ ਵੱਡੀ ਸੈ ਕੀ ਸੈਲੀਬ੍ਰਿਟੀ ਸੈਲੀਬ੍ਰਿਟੀ ਬਣ ਗਿਆ।
ਸ਼ਖਸੀਅਤ ਬਣ ਗਏ।
ਅੱਜ ਦੇ ਪੋਡਕਾਸਟ ਦਾ ਟੋਪਿਕ ਹੈ ਬਾਈ ਘੁੱਦੇ ਦੀ ਬਗਲੀ। ਆ ਬਾਈ ਬਗਲੀ ਹੈ।
ਬਗਲੀ ਬਗਲੀ, ਇਹ ਸਾਡੀ ਬਗਲੀ ਹੈ ਜੀ।
ਹਾਂ, ਵੀ ਜਿਵੇਂ ਸਾਧ ਦੀ ਬਗਲੀ 'ਚ ਸਾਰਾ ਕੁਛ ਹੁੰਦਾ ਨਾ, ਵੀ ਹੱਥ ਘੁਮਾ ਕੇ ਕੁਛ ਵੀ ਕੱਢ ਸਕਦਾ, ਐਂ ਬਾਈ ਦੀ ਬਗਲੀ 'ਚੋਂ ਆਪਾਂ ਦੇਖਦੇ ਹਾਂ।
ਹਾਂ, ਅਸਲ ਅਸਲ 'ਚ ਗੱਲ ਐ ਹੋਈ ਵੀ ਮੈਂ ਗੱਡੀ ਦੀ ਸਰਵਿਸ ਕਰਾਉਣ ਲਈ ਇੱਥੇ ਆਇਆ ਸੀ, ਅਤੇ ਜਦੋਂ ਸਰਵਿਸ ਕਰਾਉਣੇ ਆ, ਜਿੰਨਾ ਕੁ ਸਮਾਨ ਆਪਣਾ ਗੱਡੀ 'ਚ ਪਿਆ ਹੁੰਦਾ ਉਹ ਕਹਿ ਦਿੰਦੇ ਤੁਸੀਂ ਕੱਢ ਲਓ, ਅਤੇ ਉਹਦੇ ਵਿੱਚ ਹੀ ਗੁਰਪ੍ਰੀਤ ਦਾ ਡਿੱਗੀ 'ਚ ਕੁਦਰਤੀ ਝੋਲਾ ਪਿਆ ਸੀਗਾ।
ਤੇ ਬਸ ਬਈ ਸਾਡਾ ਪੋਡਕਾਸਟ ਬਣ
ਬਸ ਬਈ ਸਾਡਾ
ਆਹ ਸਾਰਾ
ਗਿਆ।
ਪੌਡਕਾਸਟ ਬਣ।
ਸਮਾਨ ਮੈਂ ਕੱਢ ਕੇ ਨਾ ਪਾਸੇ ਆਸੇ ਜਿਹੜਾ ਪਿਆ ਹੁੰਦਾ ਜੇਬਾਂ ਜੂਬਾਂ 'ਚ ਗੱਡੀ ਦੇ, ਉਹ ਸਾਰਾ ਕੱਢ ਕੇ ਆ ਬਗਲੀ 'ਚ ਪਾ ਲਿਆ।
ਠੀਕ ਹੈ ਜੀ।
ਇੱਥੇ ਬਹਿ ਕੇ ਗੱਲਾਂ ਬਾਤਾਂ ਕਰੀ ਜਾਂਦੇ ਸੀ ਅਤੇ ਗੱਲਾਂ ਬਾਤਾਂ ਕਰਦੇ ਬਾਈ ਹੁਣੀ ਕਹਿੰਦੇ ਕਿ ਆਪਾਂ ਵੀਡੀਓ ਬਣਾਉਣੇ ਆ ਘੁੱਦੇ ਦੀ ਬਗਲੀ।
ਹੁਣ ਬਈ ਪਹਿਲਾ ਅਸਤਰ ਜਿਹਦੇ ਬਿਨਾਂ ਸਾਰਾ ਕੁਛ ਅਧੂਰਾ ਉਹ ਇਹ ਹੈ।
ਇਹਦੇ ਉੱਤੇ ਮੈਂਸ਼ਨ ਵੀ ਕੀਤਾ ਹੋਇਆ ਹੈਗਾ।
ਇਹਦੇ 'ਚ ਬਾਈ ਦੇ ਕਾਰਡ, ਸਾਰੇ ਪੈਸੇ ਦਾ ਲੈਣ ਦੇਣ ਇਹਦੇ 'ਤੇ ਹੈ। ਬਾਈ ਦਾ ਨਾਮ ਵੀ ਮੈਂਸ਼ਨ ਹੈ, ਦਿਖਦਾ ਨਹੀਂ ਹੋਣਾ ਖੈਰ, ਦਿਖ ਗਿਆ ਬਾਈ।
ਦਿਖ ਗਿਆ ਹੁਣ।
ਉਹ ਤੋਂ ਬਾਅਦ 'ਚੋਂ ਦੂਜੀ ਚੀਜ਼
ਉਦੋਂ ਬਾਅਦ ਇਹ ਬਾਈ ਨੇ ਕਿੱਥੋਂ ਲਈ ਸੀ ਇਹ ਬਾਈ?
ਇਹ ਨੈਰੋਬੀ ਤੋਂ ਖਰੀਦੀ ਸੀ, ਕੀਨੀਆ 'ਚੋਂ,
ਐਨਕ।
ਨੈਰੋਬੀ ਤੋਂ, ਕੀਨੀਆ ਤੋਂ।
ਮੈਂ ਮੈਂ ਕੱਢੀ ਨਾ।
ਕੀਨੀਆ 'ਚੋਂ।
ਇਹ ਬਾਈ ਨੇ ਚਸ਼ਮਾ ਖਰੀਦਿਆ ਸੀ ਹਵਾ ਹੁਵਾ ਤੋਂ ਬਚਾਅ ਲਈ, ਅਤੇ ਹਰੇਕ ਬਲੋਗ 'ਚ ਬਾਈ ਦੇ ਇਹ ਹੈ।
ਇਹੀ ਇਹੀ ਲਾਇਆ ਹੁੰਦਾ ਮੇਰੇ ਸਾਰੇ ਪਾਸੇ, ਵਿਆਹ ਤੇ, ਸਾਈਕਲ ਤੇ।
ਹਾਂ, ਇਹੀ ਹੈ। ਨਿੰਗ ਦੇ ਕਛਹਿਰੇ ਨੂੰ ਇੱਕ ਹੀ ਚੀਜ਼ ਹੈ।
ਇੱਕੋ ਇੱਕੋ ਹੀ ਆ ਐਨਕਾਂ,
ਇੱਕੋ ਹੀ ਚੀਜ਼ ਆ।
ਉਹ ਉਹ ਤੋਂ ਬਾਅਦ 'ਚੋਂ
ਇੱਕੋ ਨੇ ਮੇਰੇ ਕੋਲ ਤੇ ਇਹੀ ਸਾਰੇ ਪਾਸੇ ਲਾ ਲਈਦੇ।
ਉਦੋਂ ਬਾਅਦ ਬਾਈ ਦਾ ਇਹ ਫੋਨ ਜਿਹਦੇ ਨਾਲ ਸ਼ੂਟ ਕਰਦੇ ਨੇ।
ਆਹਾ ਆਹ ਬਾਈ ਦਾ ਫੋਨ ਹੈ, ਜਿਹਦੇ ਨਾਲ ਬਾਈ ਸਾਰਾ ਕੁਛ ਸ਼ੂਟ ਕਰਦੇ ਆ ਅਤੇ ਆਪਣੇ ਤਾਈਂ ਪਹੁੰਚਦਾ ਹੈਗਾ।
ਦੂਰਭਾਸ਼ੀ ਯੰਤਰ
ਉਹ ਤੋਂ ਬਾਅਦ 'ਚੋਂ
ਇਹ ਆਪਣੇ ਉਹਦੀ ਡਾਟਾ ਕੇਬਲ ਆ ਗਈ ਜੀ।
ਇਹ ਗੱਡੀ 'ਚ ਲੱਗੀ ਲੱਗੀ ਹੁੰਦੀ ਹੈ,
ਇਹ ਗੱਡੀ ਦੀ ਵਿੱਚ ਪਈ ਹੁੰਦੀ ਹੈ ਬਾਈ ਦੀ ਡਾਟਾ ਕੇਬਲ ਚਾਰਜ ਲਈ।
ਇਹ ਇੱਕ ਹੋਰ ਪੋਟਲੀ ਆ ਗਈ ਜਿਹਦੇ ਵਿੱਚ ਜਿਹਦੇ ਵਿੱਚ ਆ ਸਾਰਾ ਸਮਾਨ ਤੁਹਾਨੂੰ ਦਿਖ ਹੀ
ਜਿਹਦੇ 'ਚ ਮਾਈਕ ਪਾਏ ਹੁੰਦੇ ਨੇ।
ਆਹ ਨਿੱਕੀ ਪੋਟਲੀ ਜਿਹੀ 'ਚ ਬਾਈ ਤੇ ਸਾਰਾ ਸਮਾਨ ਰੱਖਿਆ।
ਰਿਹਾ ਹੋਣਾਗਾ।
ਆਹ ਇੱਕ ਮੇਰੇ ਵੀ ਲੱਗਿਆ ਵਾ ਹੈਗਾ, ਇਹ
ਹਾਂ,
D J I
D J I company ਦਾ।
D J I ਇਹ ਵੀ ਬਾਹਰੋਂ ਖਰੀਦਿਆ ਸੀ ਬਾਈ ਨੇ, ਸਾਊਥ ਅਫਰੀਕਾ ਤੋਂ, ਕੇਪ ਟਾਊਨ ਤੋਂ।
ਕੇਪ ਟਾਊਨ ਤੋਂ।
ਇਹਦੇ 'ਚ ਦੋ ਚੀਜ਼ਾਂ ਹੁੰਦੀਆਂ, ਜਿਵੇਂ ਉਹ ਬਾਈ ਮੈਕ ਮੈਕ ਦੇ ਹੱਥ 'ਚ ਫੜਿਆ, ਉਹ ਜਿਵੇਂ ਆਪਾਂ ਕਮਰੇ 'ਚ ਬਹਿ ਕੇ ਰਿਕਾਰਡ ਕਰਦੇ ਹਾਂ ਉਹਦੇ ਲਈ, ਅਤੇ ਆਹ ਫਰਜੇ ਜਦੋਂ ਹਵਾ ਚੱਲਦੀ ਆ ਉਹਦੇ ਲਈ
ਉਹਦੇ ਲਈ। ਤੇ ਇਹਦੀ ਰੇਂਜ ਬਾਈ ਦੱਸ ਰਹੇ ਸੀ ਸੌ ਮੀਟਰ ਤੱਕ ਦੀ ਇਹਦੀ ਰੇਂਜ ਹੈਗੀ ਆ,
ਕੈਪਚਰ ਕਰ ਸਕਦੀ ਆ
ਹਾਂ,
ਕੈਪਚਰ ਕਰ ਸਕਦਾ।
ਤੁਹਾਡੇ।
ਆਵਾਜ਼ ਫੜ ਲੈਂਦਾ ਇਹ।
ਤੇ ਦੂਜਾ ਯੰਤਰ ਇਹ ਹੈਗਾ ਜੀ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ
GoPro
GoPro।
GoPro Action camera.
action camera.
ਇਹ
ਇਹ GoPro ਮੈਂ ਲਿਆ ਸੀ, ਮੈਂ ਗੋਆ ਫਿਰਦਾ ਸੀ ਉਦੋਂ, ਅਤੇ ਗੋਆ ਅਸੀਂ ਔਨਲਾਈਨ ਔਡਰ ਕੀਤਾ ਸੀਗਾ। ਦੋ ਕੁ ਦਿਨਾਂ 'ਚ ਸਾਡੇ ਕੋਲ ਆ ਗਿਆ ਸੀ।
ਠੀਕ ਹੈ ਜੀ।
ਪੰਜਾਹ ਕੁ ਹਜ਼ਾਰ ਦਾ ਲਿਆ ਸੀ ਉਦੋਂ ਮੈਂ।
ਬੜਾ ਮਹਿੰਗਾ ਯਾਰ ਬਈ ਇਹ।
ਇਹ ਕਿੰਨੇ ਸਾਲ ਹੋ ਗਏ ਬਾਈ ਇਹਨੂੰ?
ਇਹਨੂੰ ਹੋ ਗਏ ਬਈ ਤਿੰਨ ਚਾਰ ਸਾਲ ਹੋ ਗਏ, ਪਰ ਇਹਨੂੰ ਮੈਂ ਵਰਤਿਆ ਨਹੀਂ ਅਸਲ ਦੇ ਵਿੱਚ।
ਫਿਰ ਮੈਂ ਇਹਨੂੰ ਵਰਤਿਆ ਨਹੀਂ ਕਿਉਂਕਿ ਮੇਰੇ ਕੰਮ ਨਹੀਂ ਆਇਆ। ਮੁੜ ਕੇ ਬਲਦੇਵ ਨੇ ਮੋਟਰਸਾਈਕਲ 'ਤੇ ਸਫ਼ਰ ਕੀਤਾ ਅਤੇ ਬਲਦੇਵ ਨੇ ਇਹਨੂੰ ਹੈਲਮਟ 'ਤੇ ਇੰਝ ਕਰਕੇ ਲਾ ਲਿਆ ਸੀਗਾ।
ਹਾਂ, ਉਹ
ਸੋ ਉਹਨੇ ਕੁਛ ਵੀਡੀਓਜ਼ ਇਹਦੇ ਨਾਲ ਬਣਾਈਆਂ ਨੇ।
ਠੀਕ ਹੈ ਜੀ।
ਇਹਦੇ 'ਚ ਇਹ ਜਨਰੇਸ਼ਨਾਂ ਵੀ ਵੱਧ ਆ ਗਈਆਂ ਹਨਾ ਹੁਣ ਤਾਂ।
ਇਹ ਜਨਰੇਸ਼ਨ ਇਹ ਦਸਵੀਂ ਆ, ਇਹ ਦਸਵਾਂ ਮੇਰੇ ਖਿਆਲ 'ਚ।
ਟੈਂਥ ਜਨਰੇਸ਼ਨ
ਇਹ ਲੇਟੈਸਟ ਹੀ ਹੈ।
ਨਹੀਂ ਨਹੀਂ, ਉਹ ਤੋਂ ਬਾਅਦ ਸ਼ਾਇਦ ਹੋਰ ਵੀ।
ਇਹ ਤੋਂ ਬਾਅਦ 'ਚ
ਅਸਲ 'ਚ ਹੁਣ ਗੋਪਰੋ ਲੈਣੋਂ ਹਟ ਗਏ ਲੋਕ। ਹੁਣ ਹੁਣ ਨਹੀਂ, ਫੋਨ ਪਹਿਲੀ ਗੱਲ ਤਾਂ, ਜਾਂ ਐਕਸ਼ਨ ਕੈਮਰੇ ਡੀ ਜੇ ਆਈ ਦੇ ਵੀ ਆਉਂਦੇ ਆ, ਜਿਹੜੀ ਕੰਪਨੀ ਦੇ ਮਾਈਕ ਆ,
ਹੁਣ ਤਾਂ ਫੋਨ ਨੂੰ ਹੀ। ਠੀਕ ਹੈ ਜੀ।
ਜਿਹੜੇ ਹੁਣ ਆਪਾਂ ਯੂਜ਼ ਕਰ
ਅਤੇ
ਇੱਕ
ਰਹੇ ਹਾਂ,
ਜਾਂ ਇੰਸਟਾ ਥ੍ਰੀ ਸਿਕਸਟੀ।
ਤੁਹਾਡੇ ਕੋਲੇ ਉਹ ਇੰਸਟਾ ਥ੍ਰੀ ਸਿਕਸਟੀ ਹੈ ਜਾਂ ਡਰੋਨ ਹੈ ਜਿੱਤੇ ਤੁਸੀਂ ਹੁਣ ਨਵਾਂ ਕਰ ਰਹੇ ਹੋ?
ਜੀ।
ਪਿੱਛੇ ਜੇ ਵੀਡੀਓ ਪਾਈ ਸੀ।
ਜਿਹੜਾ ਜਿਹੜੇ ਤੁਸੀਂ ਬਾਹਰ ਜਾ ਕੇ ਆਏ ਹੋ ਥ੍ਰੀ ਸਿਕਸਟੀ ਆ ਉਹ
ਰੀ ਰੀਲ ਪਾਈ ਸੀ ਮੈਂ ਵੀਰੇ, ਉਹ
ਹਾਂ, ਰੀਲ ਪਾਈ ਸੀ ਉਹ ਸਾਈਕਲ ਦੀ।
ਜਿਹੜਾ
ਉਹ ਉਹ D J I Neo drone ਆ, ਡਰੋਨ ਆ ਉਹ, D D J I Neo drone ਆ ਉਹ।
ਓਕੇ, ਬਾਈ ਨੇ ਡਰੋਨ ਵੀ ਲੈ ਲਿਆ ਹੁਣ, ਉਹ ਹੈਗਾ
ਉੱਡ ਕੇ ਬਣਦੀ ਜਿਹਦੇ ਨਾਲ
ਹਾਂ,
ਵੀਡੀਓ।
ਵੀਡੀਓ।
ਤੇ ਉਹ ਤੋਂ ਬਾਅਦ ਚੋਂ ਆਹ ਬਾਈ, ਇਹਦੇ ਬਾਰੇ ਵੀ ਬਾਈ ਦੱਸ ਦਿਓ ਮਾੜਾ ਜਿਹਾ।
ਉਹ ਤੋਂ ਬਾਅਦ
ਇਹ ਮਾਈਕ ਨੇ D J I mini, best mic ਅੱਜ ਦੀ ਘੜੀ।
ਠੀਕ ਹੈ ਜੀ।
ਜੇ ਕੋਈ ਵਲੋਗਿੰਗ ਕਰਨੀ ਚਾਹੁੰਦਾ ਤਾਂ D J I best D J I mini mic ਨੇ ਇਹ।
ਠੀਕ ਹੈ ਜੀ।
ਅਤੇ ਉਹ ਬਾਈ ਦੀ ਜੇਬ 'ਤੇ ਜਿਵੇਂ ਇੱਥੇ ਲੱਗਿਆ ਵੀ ਹੋਇਆ।
ਆਹ ਵਾਲਾ ਬਾਈ।
ਇਹ ਇਹ ਹੁਣ ਸਗੋਂ ਮੈਂ ਕੱਲ੍ਹ ਪਰਸੋਂ ਐਮਾਜ਼ੋਨ 'ਤੇ ਚੈੱਕ ਕੀਤਾ ਬਾਈ ਜੀ, ਦਸ ਹਜ਼ਾਰ ਦੇ ਹੋ ਗਏ। ਥੋੜ੍ਹਾ ਸ ਥੋੜ੍ਹਾ ਸਮਾਂ ਪਹਿਲਾਂ ਇਹ ਅਠਾਰਾਂ ਉੱਨੀ ਹਜ਼ਾਰ ਦੇ ਸੀ ਐਮਾਜ਼ੋਨ 'ਤੇ।
ਠੀਕ ਹੈ।
ਮੈਨੂੰ ਉੱਥੋਂ ਕੇਪਟਾਊਨ ਤੋਂ ਲਗਭਗ ਮਤਲਬ ਇੱਕੀ ਬਾਈ ਹਜ਼ਾਰ ਦੇ ਮਿਲੇ ਸੀਗੇ। ਇਹ ਬੈਸਟ ਮਾਈਕ ਨੇ ਬਾਈ, ਆਵਾਜ਼ ਅਵੂਜ ਕੋਈ
ਠੀਕ ਹੈ ਜੀ।
ਆਪਾਂ ਇਹ ਤੋਂ ਪਹਿਲਾਂ ਚੈੱਕ ਕਰਿਆ ਸੀਗਾ, ਕਲੀਅਰਟੀ ਬਹੁਤ ਜ਼ਿਆਦਾ
ਸਮੱਸਿਆ ਨਹੀਂ।
ਹਾਂ, ਆਵਾਜ਼ ਬਾਈ ਕੀਤੀ ਸੀ ਆਵਾਜ਼, ਜਦੋਂ ਤੁਸੀਂ ਆਹ ਵੀਡੀਓ ਦੇਖੋਗੇ ਤੁਹਾਨੂੰ ਆਵਾਜ਼ ਇਹਦੇ ਵਾਲੀ ਹੀ ਮਿਲੂਗੀ ਵੀ ਵਧੀਆ ਘੈਂਟ ਚੀਜ਼ ਹੈ।
ਸੀਗੀ ਅਤੇ ਨੋਇਸ ਕੈਂਸਲੇਸ਼ਨ ਹੈ, ਵਧੀਆ ਹੈਗੀ।
ਥੋੜ੍ਹੇ ਦਿਨ ਪਹਿਲਾਂ ਚ ਕਿਰ ਕਿਰ ਜੀ ਹੁੰਦੀ ਸੀ, ਪਤਾ ਕਿਰ ਕਿਰ ਜੀ ਨਾ ਰਿਕਾਰਡ ਹੋ ਜੇ।
ਬਈ ਜੇ ਕਿਰਕਰ ਆ ਗਈ ਤਾਂ ਸਾਡਾ ਤਾਂ ਪਹਿਲੀ ਬਲੌਗ ਹੈਗਾ, ਕੋਈ ਚੱਕਰ ਨਹੀਂ, ਅਸੀਂ ਇਨ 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 ਫਿਊਚਰ ਵਧੀਆ ਕਰਾਂਗੇ।
ਮਾਫੀ ਦਿਓ। ਉਹ ਤੋਂ ਬਾਅਦ ਆਹ ਯੰਤਰ ਬਈ, ਇਹ
ਇਹ ਯੰਤਰ ਮੈਂ ਸਾਈਕਲ 'ਤੇ ਲਾਇਆ ਸੀ ਯਾਰ ਕੀ, ਇਹ ਐਮਾਜ਼ੋਨ ਤੋਂ ਮੰਗਾਇਆ ਸੀ ਮੇਰੇ ਖਿਆਲ ਬਾਰਾਂ ਤੇਰਾਂ ਸੌ ਦਾ।
ਕਾਫੀ weight ਆ ਇਹਦਾ, ਭਾਰਾ ਹੈਗਾ, ਕੁਆਲਿਟੀ ਵਧੀਆ
ਹਾਂ, ਭਾਰਾ ਇਹ। ਅਤੇ ਇਹਦੇ ਉੱਤੇ ਮੈਂ ਕੈਮਰਾ ਲਾਇਆ ਸੀ ਇੰਸਟਾ ਥ੍ਰੀ ਸਿਕਸਟੀ। ਜਦੋਂ ਮੈਂ ਜੀ ਬਾਈ, ਜਦੋਂ ਮੈਂ ਯਾਰ ਕੀ ਯੂਰਪ ਨਹੀਂ ਘੁੰਮਿਆ, ਉਦੋਂ ਇਹਦੀ ਵਰਤੋਂ ਕੀਤੀ ਸਾਈਕਲ ਦੇ ਹੈਂਡਲ 'ਤੇ ਲਾ ਕੇ।
ਠੀਕ ਹੈ, ਉਹ ਨਿੱਕਾ ਜਿਹਾ ਹੁੰਦਾ ਮੂਹਰੋਂ ਗੋਲ ਜਿਹਾ। ਠੀਕ ਹੈ। ਠੀਕ ਹੈ ਜੀ।
ਤੇ ਹੈਵੀ ਆ ਕਾਫੀ, ਵਧੀਆ ਕੁਆਲਿਟੀ ਦਾ ਬਣਿਆ ਹੋਇਆ।
ਇੱਥੇ ਇੱਥੇ ਕੈਮਰਾ ਲੱਗ ਗਿਆ ਸੀ ਉੱਤੇ ਨੱਟ ਜੇ ਦੇ ਇਹਦੇ ਉੱਤੇ, ਅਤੇ ਬਸ ਇਹਦੇ ਨਾਲ
ਇਹ
ਇਹ ਹੈਂਡਲ 'ਤੇ ਲੱਗ ਜਾਂਦਾ, ਇਹਦੇ ਉੱਤੇ ਕੈਮਰਾ ਲੱਗ ਜਾਂਦਾ ਹੈਗਾ, ਇਹ ਸਾਰਾ ਕੁਛ।
ਤੇ ਇਹ ਸਾਰਾ ਕੁਛ ਵੀ
ਸਾਰਾ ਕੁਛ।
ਇੱਕ ਯੰਤਰ ਹੈਗਾ ਇਹ ਗੱਡੀ 'ਤੇ ਲਾਉਣ ਵਾਲਾ, ਇਹ ਵੀ
ਕੈਪਚਰ ਕਰ
ਇਹ ਯੰਤਰ
ਇਹ ਬਾਈ ਦੀ।
ਤਗੜੀ ਚੀਜ਼ ਆ,
ਵੈਕਿਊਮ ਵਾਲਾ, ਤੁਸੀਂ ਸ਼ੀਸ਼ੇ 'ਤੇ ਲਾ ਕੇ ਇਹਨੂੰ ਅਤੇ ਚੂੜੀ ਕੱਸ ਦਿਓ ਅਤੇ ਉਹ ਕੱਸਿਆ ਜਾਂਦਾ ਹੈ।
ਤੇ ਤੇ ਫੋਨ ਇਹ 'ਤੇ ਲੱਗ ਜਾਂਦਾ।
ਫੋਨ ਆਹ ਚੁੰਬਕ ਆ, ਅਤੇ ਆਪਣੇ ਜਿਹੜੇ ਫੋਨ ਆ, ਫੋਨਾਂ ਦੇ ਪਿੱਛੇ ਵੀ ਇਹ ਚੁੰਬਕ ਜਿਹੀ ਹੁੰਦੀ ਆ, ਇੱਥੇ
ਹਾਂ ਜਮ।
ਕਾਫੀ ਮਜ਼ਬੂਤ ਹੈ ਇਹ ਚੁੰਬਕ, ਪਕੜ ਬਹੁਤ ਅੱਛੀ ਹੈ ਇਹਦੀ।
ਐਂ ਲੱਗ ਜਾਂਦਾ। ਇਹ ਵੀ ਐਮਾਜ਼ੋਨ ਤੋਂ ਲਿਆ ਸੀਗਾ, ਮੇਰੇ ਖਿਆਲ 'ਚ ਕੋਈ ਨੌ ਸੌ ਖਣੀ ਹਜ਼ਾਰ ਕੁ ਰੁਪਏ ਦਾ ਇਹ ਪੁਰਜਾ ਸੀਗਾ।
ਠੀਕ ਹੈ ਬਾਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਹ ਸਾਡੇ ਇੱਥੋਂ ਵੀ ਮਿਲਦਾ ਹੈਗਾ, ਉਹਦੇ 'ਚ ਥੋੜ੍ਹੇ ਫੀਚਰ ਵੱਧ ਹੈ, ਉਹ ਚਾਰਜ ਕਰ ਦਿੰਦਾ ਹੈਗਾ ਅਤੇ ਕਾਫੀ ਇੱਕ ਦੋ ਫੀਚਰ ਜੇ ਹੈਗੇ ਆ।
ਹਾਂ, ਤੁਹਾਡੇ ਟੋਇਟਾ 'ਚ ਆਉਂਦਾ ਇਹ?
ਟੋਇਟਾ 'ਚ ਆਉਂਦਾ ਪਰ ਉਹ ਥੋੜ੍ਹਾ ਜਿਹਾ ਕੋਸਟਲੀ ਹੈ, ਉਹ ਚਾਰ ਕੁ ਹਜ਼ਾਰ ਦਾ ਆਉਂਦਾ ਹੈਗਾ।
ਆਉਂਦਾ ਇਹ ਚਾਰ ਪੰਜ ਹਜ਼ਾਰ ਦਾ, ਚਾਰ ਪੰਜ
ਹੈਂ,
ਹਾਂ,
ਹਜ਼ਾਰ ਦਾ ਉਹ, ਬਟ ਉਹ ਦਿਖਾ
ਦਿਖਾ ਤਾਂ ਦਿਓ ਯਾਰ ਮੈਨੂੰ ਬਾਅਦ 'ਚ,
ਉਹ ਤੁਹਾਨੂੰ ਬਾਈ ਨੂੰ
ਦਿੰਦੇ ਆ। ਇਹ
ਮੈਨੂੰ ਦਿਖਾਇਓ ਜ਼ਰੂਰ ਅਤੇ
ਦਿਖਾ ਦਿੰਦੇ ਹਾਂ ਤੁਹਾਨੂੰ।
ਇਹ ਬਹੁਤ
ਦਰਸ਼ਕ ਵੀਰਾਂ ਨੂੰ ਵੀ ਦਿਖਾਇਓ ਫਿਰ ਉਹ।
ਹਾਂ ਬਾਈ, ਤੁਹਾਨੂੰ ਵੀ ਦਿਖਾਉਂਦੇ ਹਾਂ ਅਤੇ ਉਹ ਵਧੀਆ ਚੀਜ਼ ਆ ਉਹ ਵੀ,
ਉਹ ਜ਼ਰੂਰ।
ਹਾਂ
ਉਹ ਚਾਰਜ ਚੂਰਜ ਦੇ ਲਈ ਹੈ।
ਅਤੇ ਇੱਕ ਮਿੰਟ, ਇੱਕ ਦੋ ਚੀਜ਼ਾਂ ਹੋਰ ਆ, ਦੋ ਸ਼ੈ ਆ ਪੁੜੀਆਂ ਜੀਆਂ,
ਜੀ ਜੀ ਜੀ, ਪੁੜੀਆਂ ਦੀਆਂ।
ਇਹ ਹਾਂ, ਇਹ ਬਾਈ
ਇਹ ਵੀ
ਇਹ ਪੁੜੀਆਂ ਤਾਂ ਮੈਨੂੰ ਹੁਣੇ ਗੁਰਪ੍ਰੀਤ ਨੇ ਦਿੱਤੀਆਂ ਨਾ, ਦਰਾਜ 'ਚ ਪਈਆਂ ਸੀ।
ਇਹ ਵੀ ਮਾੜਾ ਜਿਹਾ
ਗੁਰਪ੍ਰੀਤ, ਇਹਦਾ ਮਤਲਬ ਪਤਾ ਕੀ ਹੁੰਦਾ?
ਜੀ।
ਡਿਕੈਥਲਨ ਐਨਰਜੀ ਜੈਲ।
ਇਹਦਾ ਇਹ ਹੁੰਦਾ ਕਿ ਇਹ ਤੁਹਾਡਾ ਢਿੱਡ ਨਹੀਂ ਭਰਦੀ, ਪਰ ਤੁਹਾਨੂੰ ਐਨਰਜੀ ਕਿੱਕ ਉਨੀ ਦਿੰਦੀ ਆ।
ਠੀਕ ਹੈ ਜੀ।
ਜੈਲਾਂ ਜੁਲਾਂ ਜੀਆਂ, ਮੰਨ ਲਓ ਤੁਸੀਂ ਸਾਈਕਲਿੰਗ ਕਰਦੇ ਹੋ ਜਾਂ ਭੱਜ ਰਹੇ ਹੋ, ਲੰਮੀ ਮੈਰਾਥਨ ਦੌੜਦੇ ਹੋ, ਤਾਂ ਤੁਹਾਨੂੰ ਇੱਕਦਮ ਮੁੜਕਾ ਮੁੜਕਾ ਬੰਦੇ ਨੂੰ ਆਉਂਦਾ, ਬਹੁਤ ਕੁਝ ਸਰੀਰ ਚੋਂ ਨਿਕਲਦਾ, ਅਤੇ ਇਹ ਉਦੋਂ ਨਾਲ ਦੀ ਨਾਲ ਤੁਹਾਡੀ ਬਾਡੀ ਨੂੰ ਰਿਕਵਰ ਕਰਦੀ ਆ ਅਤੇ ਇੰਸਟੈਂਟ ਕਿੱਕ ਆ, ਖੜ੍ਹੇ ਪੈਰ
ਐਸਪ੍ਰੈਸੋ ਲਿਖਿਆ ਹੋਇਆ ਨਾ, ਵੇਖੋ।
ਠੀਕ ਹੈ।
ਤੁਹਾਨੂੰ ਇੱਕਦਮ।
ਐਸਪ੍ਰੈਸੋ ਹੈ ਨਾ, ਇਹਦੇ ਲਿਖਿਆ ਵੀ ਹੋਇਆ ਦੇਖੋ।
ਇਹ ਨਾ ਬਾਈ, ਇਹ ਪਿੱਛੇ
ਐਕਸਪ੍ਰੈਸੋ, ਹਾਂਜੀ।
ਜ਼ਿੰਕ, ਸੋਡੀਅਮ,
ਜੇ ਰੀਲ ਨਹੀਂ ਚੱਲੀ ਸੀਗੀ ਵਿਰਾਟ ਕੋਹਲੀ ਵਾਲੀ, ਵੀ ਵਿਰਾਟ ਕੋਹਲੀ ਕੀ ਪੀਂਦਾ ਹੈਗਾ, ਉਦੋਂ ਅਸੀਂ ਆਹ ਗਏ ਸੀ ਡੀਕੈਥਲੋਨ, ਉੱਥੇ ਪਈਆਂ ਸੀ, ਮੈਂ ਉੱਥੋਂ ਚੱਕ ਲਈਆਂ।
ਅੱਛਾ। ਹੂੰ।
ਇਹ 'ਚ ਕਾਫੀ ਕੁਛ ਹੈ, ਜ਼ਿੰਕ ਹੈ, ਸੋਡੀਅਮ ਹੈ, ਪੋਟਾਸ਼ੀਅਮ
ਅਤੇ ਇਹ ਉਹ ਵੀ ਕਹਿੰਦੇ ਦਾਣੇ ਦਾਣੇ 'ਤੇ ਖਾਣ ਵਾਲੇ ਦਾ ਨਾਂ ਲਿਖਿਆ ਹੁੰਦਾ ਨਾ, ਇਹ ਪਿੱਛੇ ਤੁਹਾਡਾ ਨਾਂ ਲਿਖਿਆ ਸੀ।
ਨਾ
ਉਹ ਤਾਂ
ਨਾ ਲਿਖਿਆ
ਲਿਖਿਆ ਹੋਇਆ।
ਮੈਂ ਮੈਂ ਮੇਰੇ ਯੂਜ਼ ਹੀ ਨਹੀਂ ਆਈਆਂ, ਸਾਡੇ ਵਰਤ ਹੀ ਨਹੀਂ ਸਕਦੇ।
ਨਹੀਂ। ਬਾ- ਬਾਕੀ ਨਾ ਗੁਰਪ੍ਰੀਤ, ਜਿਵੇਂ ਹੁਣ ਆਪਾਂ ਬਾਈ ਪੈਂਤੀ ਪੂੰਤੀ ਸਾਲਾਂ ਦੇ ਗੇੜ 'ਚ ਹੈ, ਵਿਟਾਮਿਨ ਲੈਣੇ ਆਪਾਂ ਸਾਰਿਆਂ ਨੂੰ ਬਹੁਤ ਜ਼ਰੂਰੀ ਆ।
ਹਾਂਜੀ ਜੀ।
ਵਿਟਾਮਿਨਸ ਆਪਾਂ ਨੂੰ ਮਲਟੀ ਵਿਟਾਮਿਨ ਜੇ ਆਪਣੇ ਫੂਡ ਤੋਂ ਇੰਨੇ ਨਹੀਂ ਮਿਲਦੇ, ਤੁਸੀਂ ਜ਼ਰੂਰ ਲਿਆ ਕਰੋ ਬਾਈ। ਅਤੇ ਜੇ ਆਪਾਂ ਸਾਰੇ ਜਾਣੇ ਆਪਾਂ ਚੈੱਕ ਕਰਾਵਾਂ ਕਰਾਵਾਂਗੇ ਆਪਣਾ ਵਿਟਾਮਿਨ
ਕੋਈ ਨਾ ਕੋਈ ਘੱਟ ਆਊਗਾ,
ਤੇ ਘੱਟ
ਡੀ ਚੈੱਕ ਕਰਾਵਾਂਗੇ, ਜਿਹੜਾ ਸੂਰਜ ਤੋਂ ਮਿਲਦਾ, ਉਹ ਵੀ ਹਰੇਕ ਦਾ ਘੱਟ ਹੈ, ਸਭ ਕੁਝ ਘੱਟ ਹੀ ਹੁੰਦਾ।
ਘੱਟ ਆਊਗਾ। ਬੀ ਟਵੈਲਵ ਵੀ ਘੱਟ ਆਉਂਦਾ ਅੱਜ ਕੱਲ੍ਹ। ਹਾਂ,
ਸਾਰਾ ਕੁਛ ਘੱਟ ਹੈ।
ਤਾਂ ਕਰਕੇ ਮਲਟੀ ਵਿਟਾਮਿਨਸ ਅਤੇ ਇਹੋ ਜਿਹਾ ਕੁਛ ਆਪਾਂ ਨੂੰ ਗੋਲੀ ਗੱਪਾ ਲੈਣਾ ਜ਼ਰੂਰੀ ਆ, ਕਿਉਂਕਿ ਆਪਣਾ ਭੋਜਨ ਜ਼ਿਆਦਾਤਰ ਸ਼ਾਕਾਹਾਰੀ ਹੁੰਦਾ
ਜ਼ਰੂਰੀ ਆ।
ਸ਼ਾਕਾਹਾਰੀ ਹੈ।
ਅਤੇ ਉਹਦੇ 'ਚੋਂ ਇੰਨਾ ਕੁਛ ਕਈ ਵਾਰੀ ਨਹੀਂ ਮਿਲਦਾ।
ਇੱਥੇ ਆਹ ਦੇਖੋ ਨਾ, zinc, sodium, potassium, caffeine, B
ਇਹ ਤੇ ਸਾਰਾ ਮੈਂਸ਼ਨ ਕੀਤਾ ਹੋਇਆ।
Caffeine, taurine, vitamin B one, B six, B twelve, E.
one, B six, B twelve, E. ਵਧੀਆ ਚੀਜ਼ ਹੈ।
ਹਾਂ,
ਲਓ ਜੀ, ਇਹ ਦੋ
ਇਹੀ ਸੀ, ਇਹ ਪੋਟਲੀ ਸੀ।
ਸੋ ਇਹ ਹੈ ਜੀ ਪੋਟਲੀ
ਪੋਟਲੀ ਸੀਗੀ
ਅਤੇ ਬਾਈ ਸਾਡੇ ਕੋਲੇ ਕਾਫੀ ਟਾਈਮ ਤੋਂ ਆਉਂਦੇ ਆ ਅਤੇ ਅੱਜ ਸਾਨੂੰ ਮੌਕਾ ਮਿਲਿਆ ਬਾਈ ਨਾਲ ਗੱਲਾਂ ਬਾਤਾਂ
ਰੂਬਰੂ ਹੋਣ ਦਾ।
ਰੂਬਰੂ ਹੁੰਦਾ, ਅਤੇ ਇਹ ਗੱਲਬਾਤ ਤੁਸੀਂ ਸੁਣ ਸਰਵਣ ਕਰ ਰਹੇ ਹੋ
ਉਹ ਕਰਨ ਦਾ ਫੋਨ ਥਰੂ। ਹਾਂ, ਇਹ ਤੁਸੀਂ ਬਾਈ YouTube 'ਤੇ ਵੀ ਦੇਖ ਲਓਗੇ।
ਇਹ ਹਜੇ ਪਹਿਲਾ ਕੰਮ ਹੀ ਹੈਗਾ, ਮਾੜਾ ਜਿਹਾ ਮਾਫੀ ਸ਼ਾਫੀ ਦਿਓ, ਕੋਈ ਕੰਮ
ਗ ਹਾਂ, ਇਹ ਸਾਡਾ ਜੇਠਾ ਜੇਠਾ ਪੋਡਕਾਸਟ ਹੈ। ਇਹ ਤੋਂ ਬਾਅਦ 'ਚੋਂ ਹੌਲੀ ਹੌਲੀ ਅਸੀਂ ਵਧਾਂਗੇ
ਪਹਿਲੀ।
ਵਧਾਂਗੇ ਕੰਮ।
ਹਾਂ, ਆਹ ਪੋਟਲੀ ਦੇ ਵਿੱਚ ਹੁਣ ਆਪਾਂ ਸਮਾਨ ਪਾਉਣ ਲੱਗੇ ਹਾਂ।
ਸਮਾਨ।
ਇਹ ਸਪੇਰਾ ਹੁਣ ਸੱਪ ਉਹਦਾ ਪੋਟਲੀ ਚ ਪਾਉਣ ਲੱਗਾ ਜੀ।
ਹਾਂ, ਚਲੋ ਜੀ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਘੁੱਦੇ ਵੀਰੇ, ਤੁਸੀਂ ਸਾਨੂੰ ਟਾਈਮ ਦਿੱਤਾ ਸਾਡੇ
ਚਲੋ ਓਕੇ ਜੀ।
ਹੁਣ ਇਹ ਹੈ ਵੀ ਆਪਣੀ ਆਵਾਜ਼ ਸੋਹਣੀ ਰਿਕਾਰਡ ਹੋ ਗਈ ਹੋਵੇ,
ਪੋਡਕਾਸਟ 'ਤੇ।
ਹਾਂ,
ਬਸ ਬਾਈ, ਅਸੀਂ ਐਂ ਚਾੜਦਾ ਐਂ ਚਾੜ
ਕਿਰ ਕਿਰ ਨਾ ਆ ਗਈ ਹੋਵੇ ਕਿਤੇ।
ਨਹੀਂ ਆਏ ਐਂ ਚੱਲ,
ਦਾਂਗੇ। ਅਤੇ ਜੇ ਕਿਰਕਿਰ ਆ ਗਈ ਤੇ ਬਾਈ ਬਸ ਸੁਣ ਲਿਓ, ਤੁਹਾਨੂੰ ਬਾਈ ਦੇਖਣ ਨੂੰ ਮਿਲ ਗਿਆ, that's it.
ਮਾਫੀ ਦੇ।
ਵੀ ਸਾਨੂੰ ਇਗਨੋਰ ਕਰ ਦਿਓ ਦੋਹਾਂ ਨੂੰ।
ਚਲੋ।
<laughs>